ਤੇ ਅਸੀਂ ਦਿੱਲੀ ਜਾਣਾ ਹੀ ਜਾਣਾ, ਇਹਦੇ ਕੋਈ ਰੌਲਾ ਹੀ ਨਹੀਂ ਹੈਗਾ। ਕਿਸਾਨ ਤਾਂ ਸ਼ਾਂਤਮਈ ਦਿੱਲੀ ਜਾ ਰਹੇ ਨੇ, ਸਾਡਾ ਤਾਂ ਉਹ ਹੀ ਸਟੈਂਡ ਹੈ ਜਿਹੜਾ ਅਸੀਂ ਦਿੱਲੀ ਲੈ ਕੇ ਚੱਲੇ ਸੀ ਤੇ ਅਸੀਂ ਇਹਦੇ ਤੇ ਐਮਰਜੈਂਸੀ ਮੀਟਿੰਗ ਬੁਲਾ ਰਹੇ ਹਾਂ। ਅੱਜ ਸ਼ਾਮ ਵੀ ਹੋ ਸਕਦੀ, ਕੱਲ੍ਹ ਵੀ ਹੋ ਸਕਦੀ ਹੈ।
ਹਾਈ ਕੋਰਟ ਨੇ Shambhu Border ਖੋਲ੍ਹਣ ਦੇ ਆਦੇਸ਼ ਦਿੱਤੇ ਨੇ। ਹਰਿਆਣਾ ਸਰਕਾਰ ਨੂੰ ਬੈਰੀਕੇਡਿੰਗ ਹਟਾਉਣ ਦੇ ਲਈ ਕਿਹਾ ਗਿਆ ਹੈ। ਹੁਣ ਕਿਸਾਨਾਂ ਦਾ ਅਗਲਾ ਕਦਮ ਕੀ ਹੋਵੇਗਾ, ਇਸ ਤੇ ਵਿਚਾਰ ਚਰਚਾ ਕਰਨ ਲਈ ਕਿਸਾਨ ਧਿਰਾਂ ਨੇ ਮੀਟਿੰਗ ਬੁਲਾ ਲਈ ਹੈ। ਹਾਲਾਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਆਪਣੀਆਂ ਮੰਗਾਂ ਲਈ ਸੰਘਰਸ਼ ਤੋਂ ਪਿੱਛੇ ਹਟਣ ਵਾਲੇ ਨਹੀਂ।
ਵਾਰ-ਵਾਰ ਸਾਡੇ ਤੇ ਪ੍ਰਚਾਰ ਹੋਇਆ, ਜਦੋਂ ਦਿੱਲੀ ਅਸੀਂ ਬੈਠੇ ਸੀ ਉਦੋਂ ਵੀ ਬਹੁਤ ਪ੍ਰਚਾਰ ਹੋਇਆ ਵੀ ਕਿਸਾਨਾਂ ਨੇ ਰਸਤੇ ਰੋਕੇ ਨੇ, ਸ਼ਹਿਰੀਆਂ ਨੂੰ ਖਰਾਬ ਕਰ ਰਹੇ ਨੇ, ਕਾਰੋਬਾਰ ਨੂੰ ਠੱਪ ਕਰ ਦਿੱਤਾ। ਉਦੋਂ ਵੀ ਇਹ ਕੇਸ ਸੁਪਰੀਮ ਕੋਰਟ ਗਿਆ ਸੀ ਤੇ ਮਾਨਯੋਗ ਸੁਪਰੀਮ ਕੋਰਟ ਨੇ ਬਹੁਤ ਵੱਡਾ ਝਾੜਾ ਪਾ ਕੇ ਇੱਕ ਆਰਡਰ ਪਾਸ ਕੀਤਾ ਸੀ ਵੀ ਕਿਸਾਨਾਂ ਨੇ ਨਹੀਂ ਰੋਕੇ, ਕਿਸਾਨ ਦਾ ਪਾਰਲੀਮੈਂਟ ਸਾਹਮਣੇ ਆਪਣਾ ਪੱਖ ਰੱਖਣ ਆ ਰਹੇ ਨੇ, ਤੁਸੀਂ ਰੋਕੇ ਨੇ, ਸਰਕਾਰਾਂ ਨੇ ਰੋਕੇ ਨੇ। ਉਦੋਂ ਵੀ ਝਾੜਾਂ ਸੁਪਰੀਮ ਕੋਰਟ ਨੇ ਪਾਈਆਂ ਔਰ ਅੱਜ ਵੀ ਸੁਪਰੀਮ ਕੋਰਟ ਦੇ ਹੁਕਮ ਦੇ ਮੁਤਾਬਕ ਹੀ ਮੇਰਾ ਖਿਆਲ ਹੈ ਹਾਈ ਕੋਰਟ ਵੀ ਕੋਈ ਛੋਟਾ ਅਦਾਲਤ ਨਹੀਂ ਹੈਗੀ। ਹਾਈ ਕੋਰਟ ਨੇ ਵੀ ਵੇਖਿਆ ਵੀ ਆਹ ਸਾਰਾ ਉਹਨਾਂ ਨੇ ਆਪਣੇ ਇੰਟੈਲੀਜੈਂਸ ਰਾਹੀਂ ਵੀ ਪਤਾ ਕਰਾਇਆ ਹੋਣਾ, ਕਿਸਾਨਾਂ ਨੇ ਨਹੀਂ ਰੋਕੇ। ਕਿਸਾਨ ਤਾਂ ਸ਼ਾਂਤਮਈ ਦਿੱਲੀ ਜਾ ਰਹੇ ਨੇ, ਸਾਡਾ ਤਾਂ ਉਹ ਹੀ ਸਟੈਂਡ ਹੈ ਜਿਹੜਾ ਅਸੀਂ ਦਿੱਲੀ ਲੈ ਕੇ ਚੱਲੇ ਸੀ ਕਿਸਾਨ ਆਗੂ, ਉਸ ਸਟੈਂਡ ਤੇ ਅਸੀਂ ਕਾਇਮ ਆ। ਰਸਤੇ ਖੋਲ੍ਹਣਗੇ, ਸਰਕਾਰ ਖੋਲ੍ਹੇਗੀ ਅਦਾਲਤ ਦੇ ਹੁਕਮ ਤੇ, ਤੇ ਅਸੀਂ ਇਹਦੇ ਤੇ ਐਮਰਜੈਂਸੀ ਮੀਟਿੰਗ ਬੁਲਾ ਰਹੇ ਹਾਂ। ਅੱਜ ਸ਼ਾਮ ਵੀ ਹੋ ਸਕਦੀ, ਕੱਲ੍ਹ ਵੀ ਹੋ ਸਕਦੀ ਹੈ। ਤੇ ਅਸੀਂ ਇਹ ਘਰ ਲਿਜਾਣ ਵਾਸਤੇ, ਵਾਪਸ ਲਿਜਾਣ ਵਾਸਤੇ ਨਹੀਂ, ਜਿਹੜੀਆਂ ਮੰਗਾਂ ਨੇ ਸਾਡੀਆਂ, ਜਿਹੜੀਆਂ ਲਿਖਤੀ ਮੰਗਾਂ ਮੋਦੀ ਸਾਹਿਬ ਤੀਜੀ ਟਰਮ 'ਚ ਆਇਆ ਉਹ ਸਾਰਾ ਉਹਨੂੰ ਅਹਿਸਾਸ ਵੈਸੇ ਤੇ ਹੋ ਗਿਆ, ਜਨਤਾ ਨੇ, ਦੇਸ਼ ਦੇ ਲੋਕਾਂ ਨੇ ਅਹਿਸਾਸ ਕਰਾਤਾ, ਪਰ ਹੁਣ ਜਿਹੜਾ ਰਸਤੇ ਖੋਲ੍ਹੇ ਅਦਾਲਤ ਦੇ ਹੁਕਮ ਨਾਲ ਖੋਲ੍ਹਦੇ ਨੇ ਤੇ ਅਸੀਂ ਦਿੱਲੀ ਜਾਣਾ ਹੀ ਜਾਣਾ, ਇਹਦੇ ਕੋਈ ਰੌਲਾ ਹੀ ਨਹੀਂ ਹੈਗਾ।
ਬਾਰਡਰ ਜਿਹੜੇ ਨੇ ਹਰਿਆਣਾ ਸਰਕਾਰ ਨੂੰ ਫਟਕਾਰ ਲਾਈ ਹੈ। ਬਾਰਡਰਾਂ ਦੀ ਜਿਹੜੀ ਹੱਦ ਹੈ ਉਹ ਪੰਜਾਬ ਦੇ ਅੰਦਰ ਲੱਗੀ ਹੋਈ ਹੈ। ਪੰਜਾਬ ਸਰਕਾਰ ਨੂੰ ਵੀ ਬਰਾਬਰ ਫਟਕਾਰ ਲਾਉਣੀ ਚਾਹੀਦੀ ਹੈ, ਕਿਉਂਕਿ ਤੁਸੀਂ ਦੇਖੋ ਜੇ 300 ਮੀਟਰ ਇਹ ਪੰਜਾਬ ਦੇ ਅੰਦਰ ਲੱਗੇ ਹੋਏ ਨੇ ਤੇ ਇਹ ਐਕਸ਼ਨ ਅੱਜ ਤੋਂ 5 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਲਗਭਗ 5 ਮਹੀਨੇ ਪੂਰੇ ਹੋ ਚੁੱਕੇ ਇਹ ਬਾਰਡਰ ਲੱਗੇ ਹੋਏ ਨੂੰ। 9-8 ਫਰਵਰੀ ਨੂੰ ਪਹਿਲੀ ਮੀਟਿੰਗ ਹੁੰਦੀ ਸੀਗੀ, ਉਹ ਤੋਂ ਪਹਿਲਾਂ ਇਹ 6 ਫਰਵਰੀ ਨੂੰ ਇਹ ਬੈਰੀਗੇਸ਼ਨ ਲੱਗ ਗਈ ਸੀਗੀ ਤੇ ਇਹ 5 ਮਹੀਨੇ ਤੋਂ ਉੱਪਰ ਮਤਲਬ ਕਿ ਸਰਕਾਰ ਜਾਂ ਕੋਰਟ ਜਿਹੜਾ ਜਾਗਿਆ, ਉਹਦਾ ਅਸੀਂ ਧੰਨਵਾਦ ਕਰਦੇ ਹਾਂ। ਅੱਗੇ ਦੀ ਕਾਰਵਾਈ ਹੈ ਵੀ ਜਿਹੜੀ ਉਹ 7 ਦਿਨਾਂ ਦੇ ਵਿੱਚ ਇਹ ਇੰਪਲੀਮੈਂਟ ਹੁੰਦਾ ਬਾਰਡਰ ਖਾਲੀ ਕਰਨ ਦਾ ਤੇ ਸਾਡਾ ਅੱਗੇ ਜਾਣ ਦਾ ਟੀਚਾ ਜਾਰੀ ਰਹੂਗਾ।
ਅਸੀਂ ਇਹ ਸਵਾਗਤ ਕਰਦੇ ਹਾਂ ਮਾਨਯੋਗ ਹਾਈ ਕੋਰਟ ਜੀ ਦੇ ਫੈਸਲੇ ਦਾ, ਕਿਉਂਕਿ ਜੋ ਅਸੀਂ ਆਮ ਸਾਡੀ ਜਿਹੜੀ ਪਬਲਿਕ ਹੈ, ਆਮ ਆਵਾਮ ਹੈ, ਉਹਨੂੰ ਅਸੀਂ ਕਹਿੰਦੇ ਸੀਗੇ ਵੀ ਜਿਹੜੇ ਰਸਤੇ ਬੰਦ ਕਰੇ ਹੋਏ ਨੇ ਹਰਿਆਣੇ ਦੀ ਬੀਜੇਪੀ ਸਰਕਾਰ ਤੇ ਸੈਂਟਰ ਦੇ ਬੀਜੇਪੀ ਸਰਕਾਰ ਨੇ ਕਰਾਏ ਹੋਏ ਨੇ, ਜਿਹੜੀਆਂ ਕੰਧਾਂ ਕਰੀਆਂ ਹੋਈਆਂ 6-6 ਫੁੱਟ ਆ, ਸਰੀਏ ਲਾਏ ਹੋਏ ਆ, ਉਹ ਅੱਜ ਜੋ ਮਾਨਯੋਗ ਹਾਈ ਕੋਰਟ ਦਾ ਫੈਸਲਾ ਉਹਨੇ ਕਲੀਅਰ ਕਰਤਾ ਵੀ ਕਿਸਾਨਾਂ ਨੇ ਕੋਈ ਰਸਤਾ ਨਹੀਂ ਰੋਕਿਆ, ਕੋਈ ਕੁਛ ਨਹੀਂ ਕਰਿਆ। ਉਹਨਾਂ ਨੇ ਜੋ ਰਸਤੇ ਰੋਕੇ ਗਏ ਆ ਜਾਂ ਜੋ ਉਰੇ ਸਾਡਾ ਨੁਕਸਾਨ ਹੋਇਆ ਕਾਰੋਬਾਰੀਆਂ ਦਾ ਜਾਂ ਸਾਡਾ ਪੰਜਾਬ ਦਾ ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ, ਉਹਦੀ ਜ਼ਿੰਮੇਵਾਰ ਹਰਿਆਣਾ ਸਰਕਾਰ ਹੈ ਜਿਹਨੇ ਰਸਤੇ ਬੰਦ ਕਰੇ ਆ। ਸਾਡਾ ਮੰਤਵ ਸੀਗਾ ਦਿੱਲੀ ਜਾਣ ਦਾ, ਅਸੀਂ 200 225 ਕਿਲੋਮੀਟਰ ਤੋਂ ਚੱਲ ਕੇ ਸਾਡੇ ਜਿਹੜੇ ਕਿਸਾਨ ਵੀਰ ਨੇ ਤਰਨ ਤਾਰਨ ਤੋਂ, ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ, ਸਾਰੇ ਪਾਸਿਓਂ ਆਏ ਨੇ, ਇੱਥੇ ਤੱਕ ਸ਼ਾਂਤਮਈ ਆ ਗਏ। ਅੱਗੇ ਜਾਣ ਨੂੰ ਸਾਨੂੰ ਕੀ ਪ੍ਰੋਬਲਮ ਸੀਗਾ? ਇਹਨਾਂ ਨੇ ਇਹ ਪੇਸ਼ ਕਰਤਾ ਜਿੱਦਾਂ ਵੀ ਕੋਈ ਦੋ ਜਿਹੜੇ ਮੁਲਕ ਹੁੰਦੇ ਉਹਨਾਂ ਦੇ ਬਾਰਡਰ ਹੁੰਦੇ ਆ, ਇੱਕ ਪਾਸੇ ਵੀ ਪਾਕਿਸਤਾਨ ਵਾਲੇ ਪਾਸੇ ਸਾਨੂੰ ਕੱਢਦੇ ਹੋਏ ਪਾਕਿਸਤਾਨ ਦੇ ਹੁੰਦੇ ਆ, ਹਿੰਦੁਸਤਾਨ ਵਾਲੇ ਪਾਸੇ ਆਪ, ਇਹਨਾਂ ਦਾ ਇਹ ਚੀਜ਼ ਪੇਸ਼ ਕਰਤੀ।